ਗੱਲ ਕਰਨ ਲੱਗਾ ਅੱਜ ਦੀ, ਪਾਏ ਜਿਨ ਬਾਣੇ ਸਾਡੇ ਹੀ ਲਾਣੇ, ਪਾ ਰਹੇ ਗੰਦ ਜੋ ਬਣੇ ਮਸੰਦ ਦੋਖੀ ਗੁਰੂ ਘਰ ਦੇ। ਨਾ ਪੜ੍ਹਦੇ ਬਾਣੀ ਨੂੰ, ਵਿੱਚ ਪਰਕਰਮਾ ਲਾ ਰਹੇ ਸ਼ਰਮਾ, ਅੰਦਰ ਸੱਚਖੰਡ ਦੇ ਬੀਬੀਆਂ ਵੰਡਦੇ, ਭੁੱਲ ਬੈਠੇ ਰੱਬ ਨੂੰ ਨਾਹੀ ਇਹ ਮਰਦੇ। ਜਦ ਸ਼ਨੀਵਾਰ ਹੋਵੇ ਜਾਣਾ ਹਰਮੰਦਰ ਸੱਚਖੰਡ ਅੰਦਰ, ਕਰਨੀ ਹੈ ਸੇਵਾ ਮਿਲੂਗਾ ਮੇਵਾ। ਘਰਾਂ ਵਿੱਚ ਕਹਿੰਦੇ ਰਣਜੀਤ ਐਵੀਨਿਊ ਨੂੰ ਪਹਿਲਾਂ ਇਹ ਜਾਵਣ, ਗੱਡੀ ਘੁਮਾਵਣ, ਵੇਖਣਗੇ ਸਿਨੇਮਾ, ਕੁੜੀ ਨੂੰ ਮਿਲਣਾ, ਕ੍ਰਿਸਟਲ ਚੌਂਕ 'ਚ ਕਮਰਾ ਲੈਂਦੇ। ਉਹ ਕਰ ਲੈਣ ਕੁਕਰਮ ਜਦੋਂ ਗੁਰੂ ਘਰ ਜਾਂਦੇ, ਚੁੱਭੀ ਲਗਾਂਦੇ ਸਰੋਵਰ ਅੰਦਰ ਬਹਿ ਕੇ ਹਰਮੰਦਰ, ਵੰਡਣ ਗਿਆਨ ਦੇ ਗੱਫੇ ਭਾਰੇ। ਕਦੇ ਬੇਰੀ ਥੱਲੇ ਬਹਿ ਤੱਕਣਗੇ ਕੁੜੀਆਂ ਹੋਣ ਭਾਵੇਂ ਬੁੜ੍ਹੀਆਂ, ਬਣਨਗੇ ਉੱਚੇ ਹੈਗੇ ਨੇ ਲੁੱਚੇ, ਚੰਗੇ ਨੇ ਥੋੜ੍ਹੇ ਚੋਰ ਨੇ ਸਾਰੇ।